ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਅਤੇ ਆਪ ਸਾਂਸਦ ਭਗਵੰਤ ਮਾਨ ਇੱਕ ਦੂਜੇ ਨੂੰ ਨੈਤਿਕਤਾ ਸਿਖਾਉਂਦੇ ਨਜ਼ਰ ਆਏ। ਖਡੂਰ ਸਾਹਿਬ 'ਚ ਅਕਾਲੀ ਦਲ ਦੀ ਰੈਲੀ ਵਿੱਚ ਮਜੀਠੀਆ ਨੇ ਭਗਵੰਤ ਮਾਨ ਤੇ ਤਿੱਖਾ ਹਮਲਾ ਕਰਦੇ ਹੋਏ ਕਿਹਾ ਕਿ ਸ਼ਹੀਦ ਭਗਤ ਸਿੰਘ ਵਰਗੀ ਪਗੜੀ ਬੰਨ੍ਹਦੇ ਨੇ, ਪਰ ਉਹਨਾਂ ਦੇ ਵਿਚਾਰਾਂ ਨੂੰ ਨਹੀਂ ਮੰਨਦੇ। ਮਾਨ ਨੂੰ ਸ਼ਰਾਬ ਪੀਣ ਅਤੇ ਪਤਨੀ ਨਾਲ ਤਲਾਕ ਮਾਮਲੇ ਤੇ ਮਜੀਠੀਆ ਨੇ ਘੇਰਿਆ ਤਾਂ ਕਲਾਨੌਰ ਦੀ ਰੈਲੀ ਤੋਂ ਭਗਵੰਤ ਮਾਨ ਨੇ ਵੀ ਪਲਟਵਾਰ ਕਰਦੇ ਹੋਏ ਕਿਹਾ ਕਿ ਮਜੀਠੀਆ ਨੈਤਿਕਤਾ ਦਾ ਪਾਠ ਨਾ ਪੜ੍ਹਾਉਣ।
ਤੇ ਜਿਹਨੇ ਆਪਦੀ ਘਰ ਵਾਲੀ ਨੂੰ ਨਹੀਂ ਛੱਡਿਆ, ਤੇ ਭਰਾਵੋ ਦਿਨ ਦੂਰ ਨਹੀਂ ਕਿਤੇ ਗਲਤੀ ਹੋ ਗਈ ਤੇ ਵੱਡੇ ਵੱਡੇ ਕੁੱਤੇ ਪੰਜਾਬ ਦੇ ਲੋਕਾਂ ਦੇ ਮਗਰ ਪਾਉਣ ਲਈ ਰੱਖ ਲੈਣੇ। ਇਹਨਾਂ ਦੀ ਤਾਂ ਸੋਚ ਇਹ ਜਿਹੀ ਹੈ। ਤੀਜੀ ਗੱਲ ਆ, ਬਾਬਾ ਜੀ ਬਿੱਟੂ ਵਲਟੋਹਾ ਸਾਹਿਬ ਗੱਲ ਕਰਕੇ ਗਏ ਆ, ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹਣੀ, ਸ਼ਹੀਦ ਭਗਤ ਸਿੰਘ ਦੀ ਰੀਸ ਕਰਨੀ ਤੇ ਸ਼ਹੀਦ ਭਗਤ ਸਿੰਘ ਵਾਂਗੂ ਪੰਜਾਬ ਦੀ ਖਾਤਰ ਕੋਈ ਗੱਲ ਵੀ ਕਰੋ, ਇਹ ਨਹੀਂ ਕਿ ਸਵੇਰੇ ਪੈਗ ਲਾ ਲਿਓ, ਪਰਿਵਾਰ ਨੂੰ ਸਾਂਭੋ ਨਾ ਤੇ ਰਾਜਨੀਤੀ ਕਰਨ ਵਾਸਤੇ ਅੱਜ ਕਹੋ ਅਸੀਂ ਪੰਜਾਬ ਨੂੰ ਸਾਂਭਾਂਗੇ, ਸਾਨੂੰ ਦਿਓ ਮੌਕਾ।
ਇਹਨਾਂ ਕੋਲੇ ਹੋਰ ਕੋਈ ਇਲਜ਼ਾਮ ਹੀ ਨਹੀਂ ਹੈ, ਹੁਣ ਸਾਡੇ ਤੇ ਨਿੱਜੀ ਹਮਲੇ ਕਰਨ ਲੱਗ ਗਏ। ਔਰ ਬਿਕਰਮਜੀਤ ਮਜੀਠੀਆ ਜੀ ਕਹਿ ਰਹੇ ਨੇ ਕਿ ਭਗਵੰਤ ਮਾਨ ਨੂੰ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਨਹੀਂ ਪਤਾ। ਸ਼ਾਇਦ ਬਿਕਰਮਜੀਤ ਮਜੀਠੀਆ ਨੂੰ ਇਹ ਨਹੀਂ ਪਤਾ ਕਿ ਜੋ ਬੰਦਾ ਵਿਧਾਨ ਸਭਾ 'ਚ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਸਕਦਾ, ਉਹ ਕਿਸੇ ਨੂੰ ਸਮਝਾ ਨਹੀਂ ਸਕਦਾ ਲੋਕਤੰਤਰ ਦੀਆਂ ਕਦਰਾਂ ਕੀਮਤਾਂ। ਇਹਨਾਂ ਨੂੰ ਪਤਾ ਲੱਗ ਜੂਗਾ ਜਦੋਂ ਵੋਟਾਂ ਵਾਲੀਆਂ ਮਸ਼ੀਨਾਂ ਦੇ ਜਿਹੜੇ ਬਕਸੇ ਖੁੱਲੇ ਜਦੋਂ।